ਆਪਾਂ ਪਿਛਲੇ ਦਿਨ ਮਨਾਏ ਨੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸ਼ਹਾਦਤਾਂ ਵਾਲੇ ਦਿਨ, ਤੇ ਇਹਨਾਂ ਸ਼ਹਾਦਤਾਂ ਵਾਲੇ ਦਿਨਾਂ ਵਿੱਚ ਪੰਜ ਸੱਤ ਦਿਨ ਇੱਕੋ ਹੀ ਚਰਚਾ ਛਿੜਿਆ ਰਿਹਾ ਕਿ ਕਲਗੀ ਭਾਈ ਸੰਗਤ ਸਿੰਘ ਨੂੰ ਕਿ ਭਾਈ ਜੀਵਨ ਸਿੰਘ ਨੂੰ। ਪੰਜਾਂ ਪਿਆਰਿਆਂ ਵੱਲੋਂ ਅਸੀਸ ਆਈ ਜੀ, ਧੰਨਵਾਦ। ਮਾਫ ਕਰਨਾ, ਸੋਸ਼ਲ ਮੀਡੀਆ ਦੇ ਉੱਤੇ ਅੱਗ ਵਾਂਗ ਇਹ ਗੱਲਾਂ ਚੱਲੀਆਂ ਰਹੀਆਂ। ਸਾਢੇ ਤਿੰਨ ਸੌ ਸਾਲ ਬਾਅਦ ਇਹੀ ਰੇੜਕਾ ਕਿ ਕਲਗੀ ਤੋੜਾ ਕਿਹਨੂੰ ਬਖਸ਼ਿਸ਼ ਕੀਤਾ। ਮੈਂ ਹੁਣ ਇੱਕ ਬੇਨਤੀ ਕਰਾਂ ਜੀ, ਜੋ ਕੁਝ ਲਿਖਿਆ ਕਿਤਾਬਾਂ 'ਚ ਪੜ੍ਹਿਆ, ਹੁਣ ਕੋਈ ਕਹਿੰਦਾ ਜੀ ਅਸੀਂ ਕੋਰਟ ਵਿੱਚ ਜਾ ਕੇ ਕੇਸ ਜਿੱਤਿਆ ਇਸ ਮਸਲੇ ਦਾ, ਕੋਈ ਕਹਿੰਦਾ ਅਸੀਂ ਉੱਥੇ ਜਾ ਕੇ ਕੇਸ ਜਿੱਤਿਆ। ਕੋਰਟ ਨਾਲੋਂ ਪਹਿਲਾਂ ਤੁਸੀਂ ਸਾਡੇ ਸਿੱਖ ਅਜਾਇਬ ਘਰ ਵਿੱਚ ਜਾ ਕੇ ਵੇਖੋ, ਉੱਥੇ ਫੋਟੋ ਸੰਗਤ ਸਿੰਘ ਦੀ ਹੈ ਕਿ ਜੀਵਨ ਸਿੰਘ ਦੀ ਹੈ। ਸਭ ਤੋਂ ਵੱਡਾ ਕੋਰਟ ਹੈ ਸਿੱਖ ਅਜਾਇਬ ਘਰ। ਰਹੀ ਗੱਲ ਕਲਗੀ ਤੋੜਾ ਕਿਹਦੇ ਕੋਲ, ਕਿਹਦੇ ਸੀਸ ਤੇ ਆਇਆ, ਕਿਹਦੇ ਤੇ ਨਹੀਂ ਆਇਆ, ਮਸਲਾ ਇਹ ਨਹੀਂ ਹੈ। ਇਸ ਗੱਲ ਨੂੰ ਜਾਤੀਵਾਦ ਤੌਰ ਦੇ ਉੱਤੇ ਨਹੀਂ ਲੈਣਾ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਨੇ ਜਿੱਦਣ ਤੋਂ ਅੰਮ੍ਰਿਤ ਦੀ ਦਾਤ ਦੇਤੀ, ਸਾਡੀ ਜਾਤ ਪਾਤ ਖਤਮ ਕਰ ਦਿੱਤੀ ਹੈ। ਤੇ ਭਾਈ ਜੈਤਾ ਅੰਮ੍ਰਿਤ ਛਕ ਕੇ ਬਣਿਆ ਜੀਵਨ ਸਿੰਘ। ਮੈਂ ਤੁਹਾਡੇ ਕੋਲ ਇੱਕ ਸਵਾਲ ਦਾ ਜਵਾਬ ਲੈਣ ਲੱਗਾ, ਕਿਉਂਕਿ ਜਾਤ ਪਾਤ ਨੂੰ ਮੈਂ ਮੰਨਦਾ ਨਹੀਂ, ਪਰ ਜੇ ਤੁਸੀਂ ਸੱਚਮੁੱਚ ਹੀ ਭਾਈ ਜੈਤੇ ਦੇ ਉੱਤੇ ਮਾਣ ਕਰਦੇ ਹੋ ਤੇ ਭਾਈ ਜੈਤੇ ਨੂੰ ਸੱਚੇ ਪਾਤਸ਼ਾਹ ਨੇ ਘੁੱਟ ਕੇ ਆਪਣੀ ਛਾਤੀ ਨਾਲ ਲਾਇਆ। ਓਏ ਕਰਮਾਂ ਵਾਲਿਓ, ਕਲਗੀਆਂ ਵਾਲੇ ਪਾਤਸ਼ਾਹ ਨੇ ਆਪਣੇ ਸ਼ਹੀਦ ਹੋਏ ਪੁੱਤ ਨਹੀਂ ਚੱਕ ਕੇ ਛਾਤੀ ਨਾਲ ਲਾਏ ਤੇ ਭਾਈ ਜੈਤੇ ਨੂੰ ਛਾਤੀ ਨਾਲ ਘੁੱਟ ਕੇ ਲਾਇਆ ਤੇ ਰੰਗਰੇਟਾ ਗੁਰੂ ਕਾ ਬੇਟਾ ਕਿਹਾ, ਅੰਮ੍ਰਿਤ ਦੀ ਦਾਤ ਦਿੱਤੀ ਤੇ ਉਹ ਬਣਿਆ ਜੀਵਨ ਸਿੰਘ। ਤੁਸੀਂ ਇਸ ਗੱਲ ਉੱਤੇ ਮਾਣ ਨਹੀਂ ਕਰਦੇ? ਸਾਰੇ ਹੀ ਬੈਠੇ ਨੇ ਆਪਾਂ ਸਟੇਜ ਦੇ ਉੱਤੇ, ਕਿ ਆਪਾਂ ਨੂੰ ਇਸ ਗੱਲ ਦਾ ਮਾਣ ਨਹੀਂ ਹੈ ਕਿ ਭਾਈ ਜੈਤੇ ਨੂੰ ਸੱਚੇ ਪਾਤਸ਼ਾਹ ਨੇ ਆਪਣੀ ਛਾਤੀ ਨਾਲ ਲਾਇਆ? ਤੇ ਅੱਜ ਜਾਤੀਵਾਦ ਵਿੱਚ ਪੈ ਕੇ ਇੱਕ ਕਲਗੀ ਤੋੜੇ ਦਾ ਮਸਲਾ ਖੜਾ ਕਰਕੇ ਕੁਝ ਲੋਕ ਜਿਹੜੇ ਤੁਹਾਨੂੰ ਸਾਨੂੰ ਉੱਚਾ ਨੀਵਾਂ ਬੋਲ ਕੇ ਆਪ ਸਿਕਿਉਰਟੀਆਂ ਲੈ ਲੈਂਦੇ ਆ ਤੇ ਆਪ ਆਪਣੇ ਘਰਾਂ 'ਚ ਬੈਠੇ ਨੇ ਸਿਕਿਉਰਿਟੀ ਲੈ ਕੇ, ਤੇ ਤੁਹਾਡੇ ਸਾਡੇ ਪੁੱਤ ਮੋਹਰੇ ਲੋਕਾਂ ਦੇ ਨਾਲ ਭਿੜਨ ਨੂੰ ਕੀਤੇ ਨੇ, ਜਾ ਕੇ ਪ੍ਰਚਾਰਕਾਂ ਦੇ ਗਲ ਪਵੋ ਜਾਂ ਪ੍ਰਬੰਧਕਾਂ ਦੇ ਗਲ ਪਵੋ। ਖਿਮਾ ਕਰਿਓ, ਇਹ ਮਸਲਾ ਜਿਹੜਾ ਆਪਾਂ ਇਹ ਕਿਉਂ ਨਹੀਂ ਸੋਚਦੇ ਵੀ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਚਮਕੌਰ ਦੀ ਗੜ੍ਹੀ ਛੱਡਣ ਲੱਗੇ ਨਾ, ਤੇ ਉਹਨਾਂ ਨੇ ਆਪਣਾ ਕਲਗੀ ਤੋੜਾ। ਉਹ ਭਾਵੇਂ ਹੁਣ ਗੱਲ ਜੀਵਨ ਸਿੰਘ ਦੀ, ਮੈਂ ਗੱਲ ਗੋਲ ਨਹੀਂ ਕਰਾਂਗਾ, ਸਿੱਧੀ ਲੱਗਾ ਬਾਤ ਕਰਨ। ਉਹ ਭਾਵੇਂ ਜੀਵਨ ਸਿੰਘ ਹੈ, ਭਾਵੇਂ ਭਾਈ ਸੰਗਤ ਸਿੰਘ ਹੈ, ਆਪਾਂ ਇਹਦੇ ਵਿੱਚੋਂ ਇਹ ਨਿਚੋੜ ਕਿਉਂ ਨਹੀਂ ਕੱਢਿਆ ਵੀ ਕਲਗੀਆਂ ਵਾਲੇ ਪਾਤਸ਼ਾਹ ਨੇ ਇਹ ਗੱਲ ਕਹਿ ਦਿੱਤੀ, ਕਹਿੰਦਾ ਆਹ ਪਏ ਮੇਰੇ ਪੁੱਤ, ਆਹ ਛੱਡ ਦਿੱਤੇ ਮੈਂ ਕਿਲੇ, ਆਹ ਲਾਤਾ ਜੋੜਾ, ਮੈਂ ਨੰਗੇ ਪੈਰੀਂ ਤੁਰਨ ਲੱਗਾ ਤੇ ਆਹ ਸਾਂਭ ਲਓ ਮੇਰਾ ਕਲਗੀ ਤੋੜਾ। ਜੇ ਮੈਂ ਘਰ-ਬਾਰ ਛੱਡ ਸਕਦਾ, ਮੈਂ ਆਪਣਾ ਬਾਪੂ ਦਾ ਆਪਣੇ ਬਾਪੂ ਦਾ ਬਲੀਦਾਨ ਦੇ ਸਕਦਾ, ਮੇਰਾ ਪਰਿਵਾਰ ਖੇਰੂ ਖੇਰੂ ਹੋ ਗਿਆ, ਸਾਸਾ ਦੀ ਭੇਟ ਮਣਾ ਮੂੰਹੀ ਗ੍ਰੰਥ ਚੜ ਗਏ, ਅਣਗਿਣਤ ਮਾਇਆ ਚੜ ਗਈ ਭੇਟ, ਜੇ ਉਹ ਸਾਰਾ ਕੁਝ ਚਲ ਗਿਆ ਤੇ ਆਹ ਰੱਖ ਕੇ ਮੈਂ ਕੀ ਕਰਾਂ? ਸੱਚੇ ਪਾਤਸ਼ਾਹ ਨੇ ਸਭ ਕੁਝ ਤੁਹਾਨੂੰ ਬਖਸ਼ਿਸ਼ ਕੀਤਾ।
ਤੇ ਚਿਹਰਾ ਮੁਹਾਂਦਰਾ ਭਾਈ ਸੰਗਤ ਸਿੰਘ ਦੇ ਨਾਲ ਮਿਲਦਾ। ਜਿਹੜੇ ਲੋਕ ਅੱਜ ਇਸੇ ਜਾਤੀਵਾਦ ਵਿੱਚ ਪੈ ਕੇ ਇਹ ਗੱਲ ਕਹਿੰਦੇ ਨੇ ਕਿ ਭਾਈ ਜੇਤਾ ਭਾਈ ਜੀਵਨ ਸਿੰਘ ਦੀ ਕਲਗੀ ਦੀਆਂ ਜਿਹੜੇ ਬਾਤਾਂ ਪਾਉਂਦੇ ਨੇ, ਉਹ ਲੋਕ ਅੱਜ ਇਹ ਗੱਲ ਕਰ ਰਹੇ ਨੇ ਜੀ ਕਿ ਭਾਈ ਜੇਤਾ ਕਲਗੀਆਂ ਵਾਲੇ ਪਾਤਸ਼ਾਹ ਦੀ ਛਾਤੀ ਨਾਲ ਲੱਗਾ ਸਦਾ ਵਾਸਤੇ, ਤੇ ਉਹ ਲੋਕ ਆਪ ਉਹਦਾ ਪੱਲਾ ਫੜ ਕੇ ਕਲਗੀਆਂ ਵਾਲੇ ਪਾਤਸ਼ਾਹ ਦੇ ਗਲ ਨਾਲ ਨਹੀਂ ਲੱਗਦੇ, ਸਗੋਂ ਉਹਨੂੰ ਵੀ ਧੂ ਧੂ ਕੇ ਪਿੱਛੇ ਲਾਉਂਦੇ ਵੀ ਤੂੰ ਇੱਥੇ ਆਣ ਕੇ ਬਹਿ ਸਾਡੇ 'ਚ, ਤੂੰ ਵੀ ਨਾ ਗੁਰੂ ਗੁਰੂ ਦੇ ਗਲ ਨਾਲ ਲੱਗਿਆ ਰਹਿ। ਇੱਥੇ ਜਾਤ ਪਾਤ ਦੀਆਂ ਬਾਤਾਂ ਨਹੀਂ ਜੀ, ਇੱਥੇ ਸਿੱਖੀ ਨੂੰ ਪਰਖਣ ਦੀਆਂ ਬਾਤਾਂ ਨਹੀਂ। ਭਾਈ ਜੇਤੇ ਦੀਆਂ ਬੜੀਆਂ ਸੇਵਾਵਾਂ ਨੇ ਗੁਰੂ ਘਰ ਵਿੱਚ, ਕੱਲਾ ਸੀਸ ਲਿਆਉਣ ਤੱਕ ਸੀਮਤ ਨਾ ਸਮਝਿਆ ਕਰੋ। ਜਦੋਂ ਗੁਰੂ ਪਿਤਾ ਪਿੰਜਰੇ ਵਿੱਚ ਸੀ ਨਾ, ਆਗਰੇ ਤੋਂ ਬਾਣੀ ਲਿਖਦੇ ਗਏ ਸੀ ਤੇ ਪਿੰਜਰੇ 'ਚ ਬਹਿ ਕੇ ਨੌਵੇਂ ਮਹੱਲੇ ਦੇ ਸ਼ਲੋਕ ਲਿਖੇ। ਉਹ ਕਿੱਦਾਂ ਆਏ ਅਨੰਦਪੁਰ ਸਾਹਿਬ, ਕੌਣ ਲੈ ਕੇ ਆਇਆ? ਇਹ ਗੱਲ ਦੇ ਉੱਤੇ ਮਾਣ ਕਰਿਓ। ਖਵਾਜਾ ਅਬਦੁੱਲਾ ਪਹਿਰੇਦਾਰ ਸੀ ਉਸ ਵੇਲੇ, ਉਹਨੇ ਸੱਚੇ ਪਾਤਸ਼ਾਹ ਨਾਲ ਪਿਆਰ ਜਤਾਇਆ, ਕਹਿੰਦਾ ਸਤਿਗੁਰੂ ਮੈਂ ਜਿੰਦਾ ਖੋਲ ਦਿੰਦਾ, ਤੁਸੀਂ ਬਾਹਰ ਨਿਕਲ ਜਾਓ, ਮੈਂ ਰੌਲੀ ਪਾ ਦਿਆਂਗਾ ਸਿੱਖਾਂ ਦਾ ਗੁਰੂ ਕਰਾਮਾਤ ਵਿਖਾ ਗਿਆ। ਪਾਤਸ਼ਾਹ ਆਖਣ ਲੱਗੇ ਅਸੀਂ ਭਗੌੜੇ ਹੋਣ ਵਾਸਤੇ ਨਹੀਂ ਆਏ। ਅਬਦੁੱਲਾ ਜੇ ਤੂੰ ਕੋਈ ਸੇਵਾ ਕਰਨੀ ਚਾਹੁੰਦਾ ਨਾ, ਤਾਂ ਨਾਲ ਦੀ ਕੋਠੜੀ ਵਿੱਚ ਭਾਈ ਜੇਤਾ, ਭਾਈ ਉਹਦੇ, ਭਾਈ ਗੁਰਦਿੱਤਾ, ਇਹਨਾਂ ਨੂੰ ਬਾਹਰ ਕੱਢ, ਇਹਨਾਂ ਕੋਲੇ ਮੈਂ ਕੁਝ ਸਮੱਗਰੀ ਘੱਲਣੀ ਹੈ। ਤੇ ਸੱਚੇ ਪਾਤਸ਼ਾਹ ਨੇ ਉਸ ਵੇਲੇ ਭਾਈ ਜੇਤੇ ਨੂੰ ਨੌਵੇਂ ਮਹੱਲੇ ਦੇ ਸ਼ਲੋਕ ਤੇ ਗੁਰਤਾ ਗੱਦੀ ਦੇ ਤਿਲਕ ਦੀਆਂ ਹਦਾਇਤਾਂ ਦੱਸ ਕੇ ਅਨੰਦਪੁਰ ਸਾਹਿਬ ਨੂੰ ਘੱਲਿਆ ਤੇ ਇਹ ਗੱਲ ਕਹੀ ਸੀ ਮੁੜ ਕੇ ਛੇਤੀ ਆਉਣਾ। ਤੇ ਭਾਈ ਕਲਿਆਣੇ ਦੀ ਧਰਮਸ਼ਾਲਾ ਦੇ ਵਿੱਚ ਭਾਈ ਜੇਤੇ ਦਾ ਪਿਤਾ ਸਦਾਨੰਦ ਤੇ ਤਾਇਆ ਉਹਦਾ ਆਗਿਆ ਰਾਮ ਸੀ। ਉੱਥੇ ਜਾ ਕੇ ਉਹਨਾਂ ਨੇ ਘੋੜਿਆਂ ਦਾ ਇੰਤਜ਼ਾਮ ਕੀਤਾ ਤੇ ਉਹ ਬਾਣੀ ਪਹਿਲਾਂ ਅਨੰਦਪੁਰ ਸਾਹਿਬ ਦੇ ਕੇ ਫਿਰ ਭਾਈ ਜੇਤੇ ਹੁਣੀ ਦੁਬਾਰਾ ਦਿੱਲੀ ਨੂੰ ਜਾਂਦੇ ਆ। ਕੀ ਇਹ ਸੇਵਾ ਥੋੜੀ ਆ? ਅਸੀਂ ਇੱਕ ਗੱਲ ਪਿੱਛੇ ਪੈ ਕੇ ਉਹਨਾਂ ਦੀਆਂ ਕੁਰਬਾਨੀਆਂ ਖਤਮ ਕਰ ਰਹੇ ਹਾਂ। ਬੜੀ ਵੱਡੀ ਸੇਵਾ ਜੀ ਉਹਨਾਂ ਦੀ। ਜਦੋਂ ਗੁਰੂ ਪਿਤਾ ਦਾ ਸੀਸ ਧੜ ਤੋਂ ਅਲੱਗ ਹੋ ਗਿਆ ਸੀ ਨਾ ਜੀ, ਸਾਰੀ ਰਾਤ ਖੜੇ ਰਹੇ ਸੀ ਬਸ ਸੀਸ ਚੁੱਕਣਾ ਤੇ ਜਾਣਾ। ਮੈਂ ਗੱਲ ਕਹਿਣ ਲੱਗਾ ਕਿ ਉੱਥੇ ਭਾਈ ਸਦਾਨੰਦ ਜਦੋਂ ਕਿਲੇ ਦੀ ਕੰਧ ਅੰਦਰਲੇ ਪਾਸੇ ਗੁਰੂ ਪਿਤਾ ਦਾ ਧੜ ਚੁੱਕਣਾ, ਸੀਸ ਚੁੱਕਣਾ ਨਾ ਜੀ, ਤੇ ਤੜਕਾ ਹੋ ਗਿਆ ਸੀ ਤੇ ਤੜਕੇ ਦੇ ਪਹਿਰ ਜਦੋਂ ਦਿਨ ਦਾ ਚੜ੍ਹਾਅ ਹੋਣ ਲੱਗਾ ਤੇ ਸਦਾਨੰਦ ਆਪਣੇ ਪੁੱਤ ਜੇਤੇ ਨੂੰ ਆਖਣ ਲੱਗਾ, ਜੇਤਿਆ ਮੇਰਾ ਸਿਰ ਧੜ ਤੋਂ ਅਲੱਗ ਕਰ ਦੇ, ਮੇਰਾ ਸਿਰ ਅੰਦਰ ਰੱਖ ਦੇ ਤੇ ਗੁਰੂ ਪਿਤਾ ਦਾ ਸੀਸ ਅੰਦਰੋਂ ਚੱਕ ਲੈ। ਮਾਫ ਕਰਨਾ। ਭਾਈ ਜੇਤਾ ਆਖਣ ਲੱਗਾ, ਬਾਪੂ ਮੈਂ ਤੇਰੇ ਮੋਢਿਆਂ ਤੇ ਚੜ੍ਹ ਕੇ ਦੁਨੀਆ ਦੇਖੀ ਆ, ਤੇ ਜਿਨ੍ਹਾਂ ਮੋਢਿਆਂ ਤੇ ਬਹਿ ਕੇ ਮੈਂ ਦੁਨੀਆ ਵੇਖੀ, ਮੈਂ ਇਹਨਾਂ ਮੋਢਿਆਂ ਤੋਂ ਤੇਰੀ ਧੌਣ ਕਿੱਦਾਂ ਲਾਹ ਦਿਆਂ? ਉਦੋਂ ਧਰਮੀ ਪੁੱਤ ਸੀ। ਇਹ ਗੱਲ ਵੱਖਰੀ ਹੈ ਕਿ ਅੱਜ ਨਸ਼ੇ ਦੀ ਘਾਟ ਕਰਕੇ ਅੱਜ ਦਾ ਜਵਾਨ ਪੁੱਤ ਆਪਣੇ ਬਾਪੂ ਨੂੰ ਵੀ ਕਤਲ ਕਰ ਦਿੰਦਾ ਨਸ਼ੇ ਦੀ ਘਾਟ ਕਰਕੇ। ਉਦੋਂ ਧਰਮੀ ਪੁੱਤ ਸੀ। ਸਦਾਨੰਦ ਆਖਣ ਲੱਗਾ, ਜੇਤਿਆ ਜੇ ਤੂੰ ਇਹ ਕੰਮ ਨਹੀਂ ਕਰਨਾ ਤੇ ਮੈਂ ਆਪਣੇ ਹੱਥੀਂ ਕਰ ਲੈਣਾ ਜੇ ਕੰਮ। ਆ ਤੱਕਿਓ ਜਰਾ। ਸਦਾਨੰਦ ਨੇ ਆਪਣੀ ਤਲਵਾਰ ਬੇਮਿਆਨ ਕੀਤੀ, ਆਪਣੀ ਧੌਣ ਦੇ ਉੱਤੇ ਆਪੇ ਹੀ ਵਾਰ ਕਰ ਲਿਆ। ਅੱਧ ਵੱਡੀ ਧੌਣ ਤੇ ਧੜ ਤੜਫਣ ਲੱਗ ਪਿਆ ਧਰਤੀ ਦੇ ਉੱਤੇ।
ਜਦੋਂ ਧੜ ਤੜਫਦਾ ਆਗਿਆ ਰਾਮ ਤੋਂ ਆਪਣਾ ਭਰਾ ਤੜਫਦਾ ਵੇਖਿਆ ਨਾ ਜਾਵੇ, ਉਹਨੇ ਭਾਈ ਜੇਤੇ ਨੂੰ ਇੱਕ ਗੱਲ ਕਹੀ, ਕਹਿੰਦਾ ਜੇਤਿਆ ਆਪਣੇ ਪਿਓ ਦੀ ਮੁਕਤੀ ਕਰ ਦੇ, ਆਪਣੇ ਪਿਓ ਦੀ ਮੁਕਤੀ ਕਰ ਦੇ, ਕੀ ਇਹ ਕੁਰਬਾਨੀ ਛੋਟੀ ਆ? ਭਾਈ ਜੇਤੇ ਨੇ ਕਹਾ ਕੋਈ ਤਲਵਾਰ ਚੱਕੀ, ਘੁੱਟ ਕੇ ਅੱਖਾਂ ਮੀਟੀਆਂ, ਆਪਣੇ ਬਾਪ ਦੀ ਰਹਿੰਦੀ ਗਰਦਨ ਵੀ ਧੜ ਦੇ ਨਾਲੋਂ ਅਲੱਗ ਕਰ ਦਿੱਤੀ। ਧੜ ਤੜਫਣ ਲੱਗਾ, ਇੱਕਦਮ ਬੰਦੇ ਦੀ ਜਾਨ ਨਹੀਂ ਨਿਕਲਦੀ। ਜਦੋਂ ਧੜ ਤੜਫਦਾ, ਲੱਤਾਂ ਜ਼ੋਰ ਜ਼ੋਰ ਨਾਲ ਮਾਰ ਰਿਹਾ ਸਦਾਨੰਦ, ਭਾਈ ਜੇਤੇ ਨੇ ਤਲਵਾਰ ਸੁੱਟੀ, ਪੈਰਾਂ ਵਾਲੇ ਪਾਸੇ ਜਾ ਕੇ ਆਪਣੇ ਬਾਪ ਦੇ ਤੜਫਦੇ ਹੋਏ ਪੈਰ ਘੁੱਟ ਕੇ ਛਾਤੀ ਨਾਲ ਲਾ ਕੇ ਅੱਖਾਂ ਚੋਂ ਨੀਰ ਵਹਾ ਕੇ ਕੁਝ ਗੱਲਾਂ ਆ ਕਹੀਆਂ।
ਧੌਣ ਵੱਢ ਕੇ ਪਿਤਾ ਦੀ ਪੁੱਤ ਪਿਆ, ਪਿਤਾ ਦੀ ਪੁੱਤ ਪਿਆ, ਮੱਥੇ ਦੀਆਂ ਨਾ ਮਿੱਟੀਆਂ ਹੋ ਤਕਦੀਰਾਂ। ਧੌਣ ਵੱਢ ਕੇ ਪਿਤਾ ਦੀ ਪੁੱਤ ਪਿਆ, ਹੰਝੂ ਨੈਣਾਂ ਚੋਂ ਛਲਕ ਪਏ ਖਾਰੇ, ਧੜ ਤੜਫਦਾ ਤੇ ਪੈਰ ਹਿਲੀ ਜਾਂਦੇ। ਧੜ ਤੜਫਦਾ ਤੇ ਪੈਰ ਹਿਲੀ ਜਾਂਦੇ, ਫੜ ਚਰਨਾਂ ਨੂੰ ਜੇਤਾ ਪੁਕਾਰੇ, ਪੁੱਤ ਹਰ ਵਾਰ ਚੁੰਮੀ ਜਾਵੇ ਪੈਰਾਂ ਨੂੰ। ਪੁੱਤ ਵਾਰ ਵਾਰ ਚੁੰਮੀ ਜਾਵੇ ਪੈਰਾਂ ਨੂੰ, ਪੈਂਦੇ ਧੜ ਵਿੱਚੋਂ ਖੂਨ ਦੇ ਫੁਹਾਰੇ, ਬਿੰਦ ਬਿੰਦ ਜਾਂ ਸਰੀਰ ਠੰਡਾ ਹੋ ਗਿਆ। ਵਿੰਦ ਵਿੰਦ ਜਾਂ ਸਰੀਰ ਠੰਡਾ ਹੋ ਗਿਆ, ਰੂਹ ਕਰ ਗਈ ਸੀ ਕੂਚ ਕਿਵੇਂ ਸਿੱਖੀ ਨੂੰ ਕਮਾਇਆ ਵੇਖ ਵਾਰਸਾ। ਕਿਵੇਂ ਸਿੱਖੀ ਨੂੰ ਕਮਾਇਆ ਵੇਖ ਵਾਰਸਾ, ਗੁੰਜੇ ਇੰਦਰ ਪੁਰੀ ਚੋਂ ਜੈਕਾਰੇ, ਦੀਆਂ ਨਾ ਮਿੱਟੀਆਂ ਹੋ ਤਕਦੀਰਾਂ, ਮੇਲੇ ਜੱਗ ਜਿਉਂਦਿਆਂ।
ਇੱਕ ਵਾਰ ਇਹਨਾਂ ਸਿੰਘਾਂ ਦੀ ਬਹਾਦਰੀ ਤੇ ਕੁਰਬਾਨੀ ਨੂੰ ਮੁੱਖ ਰੱਖ ਕੇ ਕਹਿ ਦਿਓ ਸਤਨਾਮ ਸ੍ਰੀ ਵਾਹਿਗੁਰੂ। ਮੈਂ ਇੱਕੋ ਇੱਕ ਬੇਨਤੀ ਕਰਾਂਗਾ ਸੰਗਤਾਂ ਨੂੰ, ਜੇ ਤੁਸੀਂ ਕਲਗੀਆਂ ਵਾਲੇ ਪਾਤਸ਼ਾਹ ਦੇ ਧੀਆਂ ਪੁੱਤਰ ਜੇ ਨਾ, ਤੇ ਫਿਰ ਇਦਾਂ ਦੇ ਸ਼ੰਕਿਆਂ ਵਿੱਚ ਨਾ ਪਿਆ ਕਰੋ। ਗੁਰੂ ਦੀ ਦਾਤ ਹੈ, ਜਿਹਦੀ ਝੋਲੀ ਵਿੱਚ ਪੈ ਗਈ ਉਹਦੀ ਝੋਲੀ ਵਿੱਚ ਪੈ ਗਈ, ਇਹ ਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਹੈ। ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਆਪੋ ਵਿੱਚ ਡਾਂਗਾਂ ਖੜਕਾਉਂਦੇ ਚੰਗੇ ਨਹੀਂ ਲੱਗਦੇ। ਅਸੀਂ ਉਹਨਾਂ ਆਪਣੇ ਵੱਡਿਆਂ ਦੀਆਂ ਕੁਰਬਾਨੀਆਂ ਰੋਲ ਦਿਆਂਗੇ। ਮਾਫ ਕਰਿਓ, ਜੇ ਅੱਜ ਆਪਾਂ ਇਹ ਗੱਲ ਕਹਿੰਦੇ ਆ ਨਾ ਕਿ ਭਾਈ ਜੀਵਨ ਸਿੰਘ, ਜਦੋਂ ਆਪਾਂ ਜਾਤੀਵਾਦ ਵਿੱਚ ਆ ਜਾਈਏ ਤੇ ਸਾਡੇ ਕੋਲੇ ਮੁੜ ਕੇ ਬਚਣਾ ਕੁਝ ਨਹੀਂ। ਕੱਲ ਨੂੰ ਭਾਈ ਦਇਆ ਸਿੰਘ ਦੇ ਪੈਰੋਕਾਰ ਉੱਠ ਪੈਣਗੇ, ਉਹ ਕਹਿਣਗੇ ਜੀ ਅਸੀਂ ਖੱਤਰੀ ਰਹਿਣਾ, ਅਸੀਂ ਨਹੀਂ ਸਿੰਘ ਬਣਨਾ, ਸਾਡਾ ਸਾਨੂੰ ਮੋੜ ਦਿਓ। ਭਾਈ ਹਿੰਮਤ ਸਿੰਘ ਦੇ ਪੈਰੋਕਾਰ ਕਹਿਣਗੇ ਅਸੀਂ ਛੀਂਬੇ ਹੀ ਰਹਿਣਾ, ਅਸੀਂ ਨਹੀਂ ਸਿੰਘ ਬਣਨਾ, ਸਾਡਾ ਸਾਨੂੰ ਮੋੜ ਦਿਓ। ਫਿਰ ਕੀ ਬਚਿਆ ਸਾਡੇ ਕੋਲ? ਸੱਚੇ ਪਾਤਸ਼ਾਹ ਨੇ ਇੱਕ ਬਾਟੇ ਨੂੰ ਮੂੰਹ ਲਵਾ ਕੇ ਸਾਡੇ ਵਿੱਚੋਂ ਇਹੀ ਭਿੰਨ ਭੇਦ ਤੇ ਵਿਤਕਰੇ ਦੂਰ ਕੀਤੇ ਸੀ। ਗੁਰੂ ਦੀ ਬਾਣੀ ਦਾ ਜਾਪ ਕਰੋ, ਭਾਈ ਜੇਤੇ ਦੀ ਕੁਰਬਾਨੀ, ਭਾਈ ਜੇਤੇ ਦੀ ਸੇਵਾ ਵੇਖੋ, ਪਤਾ ਕਿੱਡੀ ਵੱਡੀ ਸੇਵਾ, ਫਕਰ ਨਾ ਕਿਆ ਕਰੋ ਇਹ ਗੱਲਾਂ। ਆਪਾਂ ਨੌਵੇਂ ਮਹੱਲੇ ਦੇ ਸ਼ਲੋਕ ਕਿੱਥੋਂ ਪੜ੍ਹ ਲੈਂਦੇ ਜੇ ਭਾਈ ਜੇਤਾ ਉਹ ਬਾਣੀ ਅਨੰਦਪੁਰ ਸਾਹਿਬ ਪਹੁੰਚਦੀ ਨਾ ਕਰਦਾ। ਇਹ ਵੱਡੀ ਸੇਵਾ ਹੈ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਸਮੇਂ ਦੀ ਸਮਾਪਤੀ ਹੈ।